ਸਤਿਗੁਰਾਂ ਦੇ ਗੁਣ ਸੁਣ ਕੇ ਆਪਣੇ ਕਰਮਾਂ ਨੂੰ, ਆਪਣੀਆਂ ਜੀਵਨ ਦੀਆਂ ਘੜੀਆਂ ਨੂੰ, ਕਿਉਂਕਿ ਘੜੀਆਂ ਸੁਲੱਖਣੀਆਂ ਨੇ। ਜੋ ਪਹਿਲਾਂ ਗੁਰਸਿੱਖਾਂ ਦੇ ਘਰ ਜਨਮ ਹੋਇਆ ਹੈ, ਬਿਨਾਂ ਭਾਗਾਂ ਤੋਂ ਨਹੀਂ ਹੁੰਦਾ। ਫਿਰ ਮਹਾਂਪੁਰਖਾਂ ਦੀ ਸੰਗਤ ਮਿਲੀ, ਇਹ ਵੀ ਬਿਨਾਂ ਭਾਗਾਂ ਤੋਂ ਨਹੀਂ ਹੁੰਦੀ। ਫਿਰ ਗੁਰੂ ਦੀ ਹਜ਼ੂਰੀ ਵਿੱਚ ਜੁੜ ਕੇ ਬੈਠੇ ਆ, ਇਹ ਵੀ ਬਿਨਾਂ ਭਾਗਾਂ ਤੋਂ ਨਹੀਂ ਹੁੰਦਾ। ਤੇ ਇਹਨਾਂ ਘੜੀਆਂ ਨੂੰ ਹੋਰ ਸੁਲੱਖਣੀਆਂ ਬਣਾ ਰਹੇ ਆ ਸਤਿਗੁਰਾਂ ਦੀ ਬਾਣੀ ਨੂੰ ਸੁਣ ਕੇ, ਕਿਉਂਕਿ ਜਿੱਥੇ ਪੜ੍ਹਨ ਦਾ ਮਹੱਤਵ ਹੈ ਨਾ ਸੰਗਤ ਜੀ, ਉੱਥੇ ਸੁਣਨ ਦਾ ਵੀ ਬਹੁਤ ਮਹੱਤਵ ਹੈ। ਸਾਡੇ ਮਹਾਂਪੁਰਖ ਵਚਨ ਕਰਿਆ ਕਰਦੇ ਸੀ, ਕਹਿੰਦੇ ਭਾਈ ਪੜ੍ਹਨ ਨਾਲੋਂ ਸੁਣਨ ਦਾ ਵੀ ਜ਼ਿਆਦਾ ਮਹੱਤਵ ਹੁੰਦਾ ਜੇ ਕੋਈ ਪ੍ਰੇਮ ਦੇ ਨਾਲ ਬਹਿ ਕੇ ਸਰਵਣ ਕਰੇ, ਸੁਣੇ। ਉਹ ਕਿਉਂ? ਜਦੋਂ ਕੋਈ ਪੜ੍ਹਦਾ ਹੈ, ਬੋਲਦਾ ਹੈ, ਇੱਕ ਵਾਰੀ ਕਹਿੰਦਾ ਹੈ ਸਤਨਾਮ ਸ਼੍ਰੀ, ਤੇ ਜਿੰਨੇ ਸਰੀਰ ਬੈਠੇ ਨੇ ਜਦੋਂ ਉਹ ਬੋਲਦੇ ਨੇ ਸਤਨਾਮ ਸ਼੍ਰੀ, ਤੇ ਉਹਨਾਂ ਦੀ ਆਵਾਜ਼ ਜਦੋਂ ਕੰਨਾਂ ਦੇ ਵਿੱਚ ਆ ਕੇ ਪੈਂਦੀ ਹੈ ਨਾ, ਕੱਲੇ ਬੰਦੇ ਨੇ ਪੜ੍ਹਿਆ, ਉਹਨੂੰ ਇੱਕ ਵਾਰੀ ਸੁਣਿਆ ਹੈ ਜੇ ਉਹਨੇ ਇੱਕ ਵਾਰੀ ਗਾਇਆ ਹੈ, ਪਰ ਜਦੋਂ ਸੰਗਤ ਦੇ ਵਿੱਚ ਬੈਠਾ ਤੇ ਜਿੰਨੇ ਸਰੀਰ ਬੈਠੇ ਨੇ ਉਹਨਿਆਂ ਦੀ ਆਵਾਜ਼ ਜਦੋਂ ਬਣ ਕੇ ਕੰਨਾਂ ਦੇ ਵਿੱਚ ਪਈ, ਉਹਨੇ ਗੁਣਾ ਫਲ ਹੈ। ਤੇ ਫਿਰ ਉੱਪਰੋਂ ਹੈ ਮਾਘ ਦਾ ਮਹੀਨਾ, ਤੇ ਸਤਿਗੁਰ ਕਿਰਪਾ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਜਿਨ੍ਹਾਂ ਨੂੰ ਵੇਦ ਵਿਆਸ ਸਤਿਗੁਰਾਂ ਦੇ ਗੁਰਸਿੱਖੀ ਦੇ ਭਾਈ ਗੁਰਦਾਸ ਜੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਬਾਣੀ ਲਿਖਾਈ ਹੈ, ਭਾਈ ਗੁਰਦਾਸ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਲਿਖੀ ਹੈ। ਤੇ ਸਤਿਗੁਰਾਂ ਦੇ ਕੋਲ ਜਦੋਂ ਭਾਈ ਗੁਰਦਾਸ ਜੀ ਆਪਣੀ ਬਾਣੀ ਲੈ ਕੇ ਆਏ ਸਨ, ਤੇ ਭਾਈ ਗੁਰਦਾਸ ਜੀ ਨੂੰ ਸਤਿਗੁਰਾਂ ਨੇ ਬਚਨ ਕੀਤਾ ਸੀ, ਭਾਈ ਸਾਹਿਬ ਤੁਹਾਡੀ ਇਹ ਬਾਣੀ ਹੈ ਜਿਹੜੀ ਇੱਕ ਕੁੰਜੀ ਦਾ ਕੰਮ ਕਰੇਗੀ। ਜਿਹੜਾ ਤੁਹਾਡੀ ਬਾਣੀ ਨੂੰ ਪੜ੍ਹੇਗਾ, ਤੁਹਾਡੀ ਬਾਣੀ ਨੂੰ ਵਿਚਾਰੇਗਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰਲ ਅਰਥ ਕਰ ਲਵੇਗਾ। ਤਾਂ ਹੀ ਜਿਹੜੇ ਪੁਰਾਤਨ ਮਹਾਂਪੁਰਖ ਸਨ, ਉਹ ਪਹਿਲਾਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਾਇਆ ਕਰਦੇ ਸੀ, ਫਿਰ ਗੁਰਬਾਣੀ ਦੀ ਸੰਥਿਆ, ਫਿਰ ਸੈਂਚੀਆਂ ਦੇ ਉੱਤੋਂ ਪੜ੍ਹਾਉਣਾ, ਫਿਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬਿਠਾਉਣਾ। ਇਹ ਵਰਤਦਾ ਰਿਹਾ, ਸਾਡੇ ਮਹਾਂਪੁਰਖ ਇੱਦਾਂ ਕਰਦੇ ਰਹੇ ਨੇ। ਉਹਨਾਂ ਨੇ ਹੁਕਮ ਕਰਨਾ, ਗੁਰੂ ਅਰਜਨ ਦੇਵ ਮਹਾਰਾਜ ਦਾ ਬਚਨ ਹੈ ਵੀ ਇਹ ਕੁੰਜੀ ਹੈ ਜੇ ਗੁਰੂ ਗ੍ਰੰਥ ਸਾਹਿਬ ਤਲ ਹੈ।
ਤੇ ਗੁਰੂ ਘਰ ਦੇ ਜਿਹੜੇ ਵੇਦ ਵਿਆਸ ਨੇ ਉਹ ਕੀ ਕਹਿੰਦੇ ਨੇ ਆਪਣੀ ਬਾਣੀ ਦੇ ਵਿੱਚ? ਕਹਿੰਦੇ ਪੰਜ ਵਾਰ ਗੰਗ ਜਾਏ, ਵਾਰ ਪੰਜ ਪ੍ਰਾਗ ਨਹਾਏ, ਤੈਸਾ ਪੁੰਨ ਇੱਕ ਗੁਰਸਿੱਖ ਕੋ ਨਵਾਏ ਕਾ। ਕਹਿੰਦੇ ਪੰਜ ਵਾਰ ਕੋਈ ਗੰਗਾ ਦਾ ਇਸ਼ਨਾਨ ਕਰਿਆ ਹੋਵੇ, ਜਿਵੇਂ ਆ ਹੁਣ ਪ੍ਰਾਗ ਤੀਰਥ ਤੇ ਇਸ਼ਨਾਨ ਚੱਲਦਾ ਹੈ ਨਾ, ਉਹਨਾਂ ਦਾ ਮਤ ਹੈ, ਉਹਨਾਂ ਨੂੰ ਮੁਬਾਰਕ ਹੈ, ਪਰ ਨਿੰਦਿਆ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਪੰਜ ਵਾਰ ਗੰਗ ਜਾਏ, ਵਾਰ ਪੰਜ ਪ੍ਰਾਗ ਨਹਾਏ, ਤੈਸਾ ਪੁੰਨ ਇੱਕ ਗੁਰ ਸਿੱਖ ਕੋ ਨਿਭਾਏ ਕਾ। ਕਹਿੰਦੇ ਕੋਈ ਪੰਜ ਵਾਰ ਗੰਗਾ ਦਾ ਇਸ਼ਨਾਨ ਕਰਿਆ ਆਵੇ, ਪੰਜ ਵਾਰ ਪ੍ਰਾਗ ਤੀਰਥ ਤੇ ਇਸ਼ਨਾਨ ਕਰਕੇ ਨਹਾ ਕੇ ਆਵੇ, ਤੇ ਜੇ ਕੋਈ ਭਾਵਨਾ ਦੇ ਨਾਲ ਇੱਕ ਬਾਣੀ ਪੜ੍ਹਨ ਵਾਲੇ ਗੁਰਸਿੱਖ ਦਾ ਇਸ਼ਨਾਨ ਕਰਾ ਦੇਵੇ, ਉਹ ਪੰਜ ਵਾਰ ਗੰਗਾ ਤੇ ਜਾ ਕੇ ਇਸ਼ਨਾਨ ਕਰਾਉਣ ਦੇ ਬਰਾਬਰ ਉਹਦਾ ਫਲ ਹੈ। ਗੁਰਸਿੱਖ ਦਾ ਬਾਣੀ ਪੜ੍ਹਨ ਵਾਲੇ ਦਾ ਜਦੋਂ ਕੋਈ ਪੰਜ ਵਾਰ ਗੰਗਾ ਤੇ ਜਾ ਕੇ ਇਸ਼ਨਾਨ ਕਰਨਾ, ਪੰਜ ਵਾਰ ਤੀਰਥ ਪ੍ਰਾਗ ਤੀਰਥ ਤੇ ਨਹਾ ਕੇ ਆਉਣਾ, ਤੇ ਇੱਕ ਗੁਰਸਿੱਖ ਦਾ ਸ਼ਰਧਾ ਤੇ ਪ੍ਰੇਮ ਦੇ ਨਾਲ ਬਾਣੀ ਪੜ੍ਹਨ ਵਾਲੇ ਦਾ ਕੋਈ ਇਸ਼ਨਾਨ ਕਰਾ ਦੇਵੇ, ਭਾਈ ਗੁਰਦਾਸ ਜੀ ਕਹਿੰਦੇ ਇੱਕ ਬਰਾਬਰ ਫਲ ਹੈ। ਫਿਰ ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਇੱਕ ਗੁਰਸਿੱਖ ਕੋ ਨਿਭਾਏਗਾ, ਸਿੱਖ ਕੋ ਪਲਾਏ ਪਾਣੀ, ਭਾਉ ਕਰ ਕੁਰਖੇਤ, ਅਸਮੇਧ ਜਗ ਫਲ ਸਿੱਖ ਕੋ ਜਵਾਏ ਕਾ। ਕਹਿੰਦੇ ਗੁਰਸਿੱਖ ਨੂੰ ਕੋਈ ਪਾਣੀ ਪਿਲਾ ਦੇਵੇ ਪਿਆਸੇ ਨੂੰ, ਅਸਮੇਧ ਜੱਗ ਜਿਵੇਂ ਕੋਈ ਕਰ ਦੇਵੇ ਨਾ, ਉਹਦੇ ਬਰਾਬਰ ਫਲ ਹੈ। ਅਸਮੇਧ ਜੱਗ ਕਹਿੰਦੇ ਪਾਂਡਵਾਂ ਨੇ ਕੀਤਾ ਸੀ ਸੰਗਤ ਜੀ, ਤੇ ਕੁਬੇਰ ਕੋਲੋਂ ਕਹਿੰਦੇ ਸੋਨਾ ਉਧਾਰਾ ਲੈਣ ਗਏ ਸੀ, ਕਿਉਂਕਿ ਉਹਨਾਂ ਦੀ ਮੱਤ ਹੈ ਜਿਹੜੀ, ਉਹ ਕਹਿੰਦੇ ਨੇ ਵੀ ਸੋਨੇ ਦੇ ਭਾਂਡਿਆਂ ਦੇ ਵਿੱਚ ਆਏ ਹੋਏ ਮਹਾਪੁਰਸ਼ਾਂ ਨੂੰ, ਸਾਧੂਆਂ ਨੂੰ ਜਲ ਪਾਣੀ ਛਕਾਉਂਦੇ ਨੇ। ਅਸਮੇਧ ਜੱਗ ਜਦੋਂ ਕਰਦੇ ਸੀ ਪਾਂਡਵ, ਸੋਨਾ ਘਟਿਆ, ਕੁਬੇਰ ਕੋਲੋਂ ਉਧਾਰਾ ਲੈਣ ਗਏ ਨੇ, ਕਿਉਂਕਿ ਜੱਗ ਅੱਗੇ ਜਦੋਂ ਚੱਲਦੇ ਹੁੰਦੇ ਸੀ ਨਾ, ਕਈ ਕਈ ਸਮਾਂ ਛੇ ਛੇ ਮਹੀਨੇ, ਸੱਤ ਸੱਤ ਮਹੀਨੇ ਜੱਗਾਂ ਨੇ ਚੱਲਦੇ ਰਹਿਣਾ। ਉਹਨਾਂ ਦਾ ਇੱਕ ਕੰਡਿਆਲ ਬੰਨਿਆ ਹੁੰਦਾ ਸੀ, ਜਿੰਨਾ ਸਮਾਂ ਉਹ ਆਪਣੇ ਆਪ ਨਹੀਂ ਖੜਕਦਾ ਸੀ, ਉਹ ਜੱਗ ਚੱਲਦੇ ਰਹਿੰਦੇ ਹੁੰਦੇ ਸਨ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਬਚਨ ਨੇ, ਕਹਿੰਦੇ ਭਾਈ ਅੱਗੇ ਸਮਾਂ ਹੁੰਦਾ ਸੀ ਕੰਡਿਆਲ ਖੜਕਣਾ, ਜੇ ਆਪਣੇ ਆਪ ਵੱਜਣਾ ਤੇ ਉਸ ਨੇ ਇਹ ਮੰਨਣਾ ਵੀ ਮੇਰਾ ਕੀਤਾ ਹੋਇਆ ਜਿਹੜਾ ਜੱਗ ਹੈ ਉਹ ਸਫਲ ਹੋ ਗਿਆ, ਪਹਿਲਾਂ ਵਾਲਾ ਮੱਤ ਸੀ ਜਿਹੜਾ।
ਤੇ ਬਾਬਾ ਜੀ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਫਿਰ ਹੁਣ ਕਿਵੇਂ ਪਤਾ ਲੱਗੂ ਗੁਰਸਿੱਖਾਂ ਨੂੰ ਵੀ ਸਾਡਾ ਆਇਆ ਗੁਰੂ ਘਰ ਵਿੱਚ ਸੇਵਾ ਕੀਤੀ ਸਫਲ ਹੈ? ਤੇ ਬਾਬਾ ਜੀ ਨੇ ਵਚਨ ਕੀਤਾ ਸੀ, ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੋਹਰ ਲਾਉਂਦੇ ਨੇ, ਜਦੋਂ ਪ੍ਰਸੰਨਤਾ ਦਾ ਹੁਕਮਨਾਮਾ ਆਉਂਦਾ ਹੈ ਤੇ ਗੁਰਸਿੱਖ ਇਹ ਮੰਨ ਲਵੇ ਭਾਵਨਾ ਦੇ ਨਾਲ ਵੀ ਮੇਰੀ ਕੀਤੀ ਹੋਈ ਸੇਵਾ ਜਿਹੜੀ ਉਹ ਸਫਲ ਹੋ ਗਈ ਹੈ। ਕਹਿੰਦੇ ਜਦੋਂ ਅਸਮੇਧ ਜੱਗ ਕੁਰਖੇਤਰ ਦੀ ਧਰਤੀ ਦੇ ਉੱਤੇ ਪਾਂਡਵਾਂ ਨੇ ਕੀਤਾ ਹੈ, ਸੋਨਾ ਘਟਿਆ, ਕੁਬੇਰ ਕੋਲੋਂ ਮੰਗਣ ਗਏ ਨੇ। ਕੁਬੇਰ ਦੇ ਕੋਲ ਜਦੋਂ ਚਾਰ ਭਰਾ ਗਏ, ਪਾਂਡਵਾਂ ਨੇ ਜਾ ਕੇ ਬੇਨਤੀ ਕੀਤੀ, ਸਾਨੂੰ ਸੋਨਾ ਉਧਾਰਾ ਚਾਹੀਦਾ ਹੈ। ਕੁਬੇਰ ਕਹਿੰਦਾ, ਜਿਹੜੇ ਮੂੰਹ ਨਾਲ ਲੈਣ ਆਏ ਹੋ ਉਸੇ ਮੂੰਹ ਦੇ ਨਾਲ ਦੇਵੋਗੇ? ਉਹ ਕਹਿੰਦੇ ਹਾਂਜੀ ਦੇਵਾਂਗੇ। ਕਹਿੰਦਾ ਫੇਰ ਨਹੀਂ ਮੈਂ ਤੁਹਾਨੂੰ ਦਿੰਦਾ। ਉਹ ਚਾਰੋਂ ਭਾਈ ਮੁੜ ਆਏ, ਕਹਿੰਦੇ ਯੁਧਿਸ਼ਠਰ ਕੋਲ ਆਏ। ਯੁਧਿਸ਼ਠਰ ਨੂੰ ਆ ਕੇ ਕਹਿਣ ਲੱਗੇ, ਕੁਬੇਰ ਨੇ ਸਾਨੂੰ ਇਨਕਾਰ ਕਰ ਦਿੱਤਾ ਹੈ, ਉਹਨੇ ਇਦਾਂ ਪੁੱਛਿਆ ਤੇ ਅਸੀਂ ਉਹਨੂੰ ਹਾਂ ਕਹੀ ਸੀ। ਕਹਿੰਦਾ ਵੀ ਸੱਚ ਕਹਿੰਦਾ ਹੈ ਕੁਬੇਰ, ਕਿਉਂਕਿ ਜਿਹੜੇ ਬੰਦੇ ਦੀ ਫਿਤਰਤ ਹੈ, ਜਿਸ ਮੁਖ ਦੇ ਨਾਲ ਜਦੋਂ ਬੰਦਾ ਲੈਂਦਾ, ਜਦੋਂ ਉਹ ਚੀਜ਼ ਵਾਪਸ ਕਰਨੀ ਹੋਵੇ ਨਾ, ਫਿਰ ਉਹ ਮੂੰਹ ਨਹੀਂ ਰਹਿੰਦਾ, ਉਹ ਮੂੰਹ ਨਹੀਂ ਰਹਿੰਦਾ। ਅੱਜ ਵੀ ਇਹ ਵਰਤਾਰਾ ਵਰਤਦਾ, ਜਦੋਂ ਕਿਸੇ ਨੇ ਕੁਝ ਲੈਣਾ ਹੋਵੇ, ਸੰਗਤ ਜੀ ਹੋਰ ਛੱਡੋ, ਜਦੋਂ ਗੁਰੂ ਘਰ ਵਿੱਚ ਆਉਂਦੇ ਆ ਨਾ, ਬੜੀ ਨਿਮਰਤਾ ਦੇ ਨਾਲ ਗੁਰੂ ਅੱਗੇ ਝੋਲੀ ਫੈਲਾ ਕੇ ਦਾਤੇ ਤੋਂ ਦਾਤ ਮੰਗਦਾ ਹੈ। ਪਰ ਜੇ ਦਸ ਵਸਤੂ ਲੈ ਪਾਛੇ ਪਾਵੇ, ਏਕ ਵਾਸਤ ਕਾਰਨ ਬਖੋਟ ਗੁਬਾਵੇ, ਏਕ ਭੀ ਨਾ ਦੇ ਦਸ ਵੀ ਹਿਰਲੇ, ਤੋ ਮੂੜਾ ਕਹੋ ਕਹਾਂ ਕਰੇ। ਮਹਾਰਾਜ ਕਹਿੰਦੇ ਜੇ ਤੈਨੂੰ ਦਸ ਵਸਤੂਆਂ ਦੇ ਵਿੱਚੋਂ ਨੌ ਮਿਲ ਗਈਆਂ, ਇੱਕ ਮਿਲੀ ਨਹੀਂ, ਤੂੰ ਰੱਬ ਨਾਲ ਰੋਸਾ ਕਰਕੇ ਬਹਿ ਗਿਆ ਹੈ। ਜੇ ਰੱਬ ਤੈਨੂੰ ਉਹ ਨੌ ਵੀ ਨਾ ਦਿੰਦਾ ਤੇ ਤੂੰ ਰੱਬ ਦਾ ਕੀ ਵਿਗਾੜ ਲੈਂਦਾ, ਕੀ ਵਿਗਾੜ ਲੈਂਦਾ? ਤੇ ਮਹਾਰਾਜ ਦੇ ਕੋਲ ਕਹਿੰਦੇ ਕੋਈ ਕੁਬੇਰ ਸੱਚ ਕਹਿੰਦਾ ਹੈ। ਯੁਧਿਸ਼ਠਰ ਗਿਆ ਤੇ ਉਹੀ ਗੱਲ ਜਦੋਂ ਜਾ ਕੇ ਦੁਹਰਾਈ ਤੇ ਕੁਬੇਰ ਨੇ ਉਸੇ ਤਰ੍ਹਾਂ ਕਹਿੰਦੇ ਪੁੱਛਣਾ ਕੀਤਾ ਤੇ ਯੁਧਿਸ਼ਠਰ ਕਹਿੰਦਾ ਨਹੀਂ ਜੀ, ਜਦੋਂ ਮੋੜਾਂਗੇ ਨਾ ਉਦੋਂ ਥੋੜੀ ਜਿਹੀ ਮੱਥੇ ਤੇ ਤਿਉੜੀ ਹੋਵੇਗੀ, ਨਿਰਾਸ਼ਤਾ ਹੋਵੇਗੀ। ਕੁਬੇਰ ਕਹਿੰਦਾ ਤੂੰ ਸੱਚ ਬੋਲਿਆ ਈ, ਜਿੰਨਾ ਸੋਨਾ ਚਾਹੀਦਾ ਓਨਾ ਲੈ ਜਾ। ਉਹ ਪਾਂਡਵਾਂ ਨੇ ਕਹਿੰਦੇ ਜੱਗ ਕੀਤਾ ਸੀ ਅਸਮੇਧ ਜੱਗ, ਤੇ ਉਸ ਅਸਮੇਧ ਜੱਗ ਦਾ ਫਲ ਕੋਈ ਕੁਰਖੇਤਰ ਦੀ ਧਰਤੀ ਤੇ ਭਾਈ ਗੁਰਦਾਸ ਜੀ ਕਹਿੰਦੇ ਅਸਮੇਧ ਜੱਗ ਕਰ ਦਵੇ ਤੇ ਇੱਕ ਪਾਸੇ ਗੁਰਸਿੱਖ ਨੂੰ ਪਿਆਸੇ ਨੂੰ ਪਾਣੀ ਪਿਲਾ ਦੇਵੇ, ਉਹਦੇ ਬਰਾਬਰ ਫਲ ਹੈ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਇਸ ਕਰਕੇ ਅਰਦਾਸ ਕਰਨੀ ਚਾਹੀਦੀ ਹੈ ਜੋ ਮਹਾਂਪੁਰਖ ਸੁਮੱਤ ਬਖਸ਼ਦੇ ਨੇ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰ। ਕਿਉਂਕਿ ਉਹਦੇ ਅੱਗੇ ਕੋਈ ਚਾਰਾ ਨਹੀਂ। ਜੇ ਉਹਨੇ ਨੌ ਦਿੱਤੀਆਂ ਤੇ ਨੌ ਵੀ ਨਾ ਦਿੰਦਾ, ਉਹ ਵੀ ਖੋਹ ਲੈਂਦਾ। ਤੂੰ ਦਸਵੀਂ ਪਿੱਛੇ ਰੋਸ ਕਰੀ ਬੈਠਾ ਐ, ਫੇਰ ਕੀ ਵਿਗਾੜ ਲੈਂਦਾ। ਸਿੱਖ ਕੋ ਪਲਾਏ ਪਾਣੀ ਭਾਉ ਕਰ ਕੁਰਖੇਤ, ਅਸਮੇਧ ਜਗ ਫਲ ਸਿੱਖ ਕੋ ਜਵਾਏ ਕਾ। ਪਾਣੀ ਪਿਲਾਉਣਾ ਕਹਿੰਦੇ ਕੁਰਖੇਤਰ ਦੀ ਧਰਤੀ ਦੇ ਉੱਤੇ ਅਸਮੇਧ ਜੱਗ ਕਰ ਦੇਣਾ। ਫਿਰ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏ ਕਾ। ਕਹਿੰਦੇ ਜਿਵੇਂ ਕੋਈ ਸੱਤ ਮੰਦਰ ਸੋਨੇ ਦੇ ਬਣਾ ਕੇ ਦਾਨ ਕਰ ਦਵੇ, ਅਵਲ ਤਾਂ ਇੰਨੀ ਸਮਰੱਥਾ ਨਹੀਂ ਕਿਸੇ ਵਿੱਚ, ਪਰ ਜੇ ਕਿਤੇ ਗੁਰੂ ਕਿਰਪਾ ਕਰੇ ਸੋਨੇ ਦੇ ਮੰਦਰ ਬਣਾਵੇ ਤੇ ਸੱਤ ਮੰਦਰ ਬਣਾ ਕੇ ਦਾਨ ਕਰ ਦਵੇ, ਕਹਿੰਦੇ ਉਹਦਾ ਫਲ ਇੱਕ ਪਾਸੇ ਹੈ, ਤੇ ਕਿਸੇ ਨੂੰ ਗੁਰੂ ਨਾਲੋਂ ਟੁੱਟੇ ਹੋਏ ਨੂੰ ਗੁਰੂ ਦੇ ਨਾਲ ਜੋੜ ਦਵੇ, ਉਹਦੇ ਬਰਾਬਰ ਫਲ ਹੈ। ਬਾਬਾ ਨੰਦ ਸਿੰਘ ਜੀ ਮਹਾਰਾਜ ਕਿਹਾ ਕਰਦੇ ਸਨ ਨਾ, ਤੋੜਨ ਵਰਗਾ ਪਾਪ ਨਹੀਂ ਤੇ ਜੋੜਨ ਵਰਗਾ ਪੁੰਨ। ਜੇ ਕਿਸੇ ਇੱਕ ਟੁੱਟੀ ਹੋਈ ਰੂਹ ਨੂੰ ਤੁਸੀਂ ਲਿਆਏ, ਆਓ ਭਾਈ ਮਾਘ ਦਾ ਮਹੀਨਾ ਚੱਲਦਾ ਹੈ, ਗੁਰੂ ਸਾਹਿਬ ਦੀ ਗੋਦ ਦੇ ਵਿੱਚ ਬੈਠੀਏ, ਸਤਿਗੁਰਾਂ ਦੀ ਗੋਦ ਦਾ ਆਨੰਦ ਮਾਣੀਏ, ਉਹਦੇ ਵਰਗਾ ਪੁੰਨ ਨਹੀਂ ਹੈ ਕੋਈ। ਤੇ ਜੇ ਇੱਕ ਜੁੜੇ ਹੋਏ ਨੂੰ ਤੋੜ ਦਿੱਤਾ ਤੇ ਉਹਦੇ ਵਰਗਾ ਪਾਪ ਕੋਈ ਨਹੀਂ ਹੈ। ਤੇ ਜੋੜਨ ਜਿੱਡਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ। ਤੇ ਫਿਰ ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਵੀਸ ਵਾਰ ਦਰਸ਼ਨ ਸਾਧ ਕੀਆ ਕਾਹੂੰ, ਤੈਸਾ ਫਲ ਇੱਕ ਸਿੱਖ ਕੋ ਚਾਪ ਪੱਗ ਸਵਾਏ ਕਾ। ਜਿਵੇਂ ਇੱਕ ਵਾਰ ਵੀਹ ਵਾਰ ਮਹਾਂਪੁਰਖਾਂ ਦੇ ਦੀਦਾਰ ਕੀਤੇ, ਉਹਦਾ ਫਲ ਹੈ। ਕਹਿੰਦੇ ਇੱਕ ਗੁਰਸਿੱਖ ਨੂੰ ਬਾਣੀ ਪੜ੍ਹਨ ਵਾਲੇ ਦੀ ਮੁੱਠੀ ਚਾਪੀ ਕਰ ਦਿੱਤੀ, ਉਹਦੇ ਚਰਨਾਂ ਦੀ ਸੇਵਾ ਕਰ ਦਿੱਤੀ, ਉਹਦੇ ਬਰਾਬਰ ਫਲ ਹੈ ਸੰਗਤ ਜੀ।